ਬਾਬੇ, ਆਹ ਗਿਆਨੀ ਬੂਟਾ ਸਿੰਘ ਹੈ, ਇਹਦੀ ਗੱਲ ਸੁਣਿਓ, ਆਪਾਂ ਇਹਨੂੰ ਜਵਾਬ ਦੇਵਾਂਗੇ ਫਿਰ।
ਸਾਡੀ ਕੌਮ ਦੇ ਵਿੱਚ ਬਹੁਤ ਸੁਹਿਰਦ ਲੋਕ ਨੇ, ਜਿਨ੍ਹਾਂ ਨੂੰ ਪਤਾ ਕਿ ਟਕਸਾਲ ਵਾਲੇ ਕੀ ਕਰਤੂਤਾਂ ਕਰਦੇ ਨੇ, ਕੀ ਭਿੰਡਰਾਂਵਾਲੇ ਨੇ ਚੰਦ ਚਾੜ੍ਹੇ ਨੇ, ਕਿੰਨੀ ਕੌਮ ਮਰਵਾਈ ਹੈ। ਅੱਤਵਾਦ ਦਾ ਦੌਰ ਅਸੀਂ ਪੰਜਾਬੀਆਂ ਨੇ ਹੰਢਾਇਆ।
ਸੁਣ ਲਈ ਜੀ, ਇਹਨੇ ਕਿਹਾ ਵੀ ਭਿੰਡਰਾਂ ਵਾਲੇ ਨੇ ਕੌਮ ਮਰਾ ਕੇ ਰੱਖਤੀ। ਇਹ ਗੱਲ ਹੋਰ ਵੀ ਕਈ ਵੀਰ ਕਹਿੰਦੇ ਆ, ਕਾਮਰੇਡ ਲਾਣਾ ਜਾਂ ਕੋਈ ਇਹਦੇ ਵਾਲੇ ਹੈਗੇ ਆ, ਮਸ਼ੀਨਰੀ ਵਾਲੇ ਜਾਂ ਹੋਰ ਕਈ, ਉਹ ਕਹਿੰਦੇ ਵੀ ਕੌਮ ਮਰਾ ਕੇ ਰੱਖਤੀ ਭਿੰਡਰਾਂ ਵਾਲੇ ਸੰਤਾਂ ਨੇ। ਇਹ ਤਾਂ ਯਾਰ ਗੱਲ ਫਿਰ ਗੁਰੂਆਂ ਤੇ ਵੀ ਜਾਂਦੀ ਹੈ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਰੀ ਕੌਮ ਮਰਾ ਕੇ ਰੱਖਤੀ। ਕੀ ਲੋੜ ਸੀ ਨੌਵੇਂ ਪਾਤਸ਼ਾਹ ਨੂੰ ਸੀਸ ਦੇਣ ਦੀ? ਔਰੰਗਜ਼ੇਬ ਤਾਂ ਹਿੰਦੂਆਂ ਦੇ ਮਗਰ ਪਿਆ ਸੀ, ਜਨੇਊ ਲਾਹ ਰਿਹਾ ਸੀ। ਨੌਵੇਂ ਪਾਤਸ਼ਾਹ ਨੂੰ ਕੀ ਲੋੜ ਪੈ ਗਈ? ਕਿਉਂ ਦਿੱਤਾ? ਸਾਰੀ ਕੌਮ ਮਰਾ ਕੇ ਰੱਖਤੀ। ਉਦੋਂ ਬਾਅਦ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਗਰ ਪੈ ਗਿਆ। ਤੇ ਮਹਾਰਾਜ ਨੇ ਵੀ ਕੀ ਲੈਣਾ ਸੀਗਾ ਘੋੜੇ ਤੇ ਚੜ੍ਹ ਕੇ? ਕੀ ਲੋੜ ਸੀਗੀ ਕਲਗੀ ਲਾਉਣ ਦੀ ਜਾਂ ਬੂਟ ਪਾਉਣ ਦੀ ਜਾਂ ਨਗਾਰਾ ਖੜਕਾਉਣ ਦੀ? ਕਿਉਂ ਸਾਰੀ ਕੌਮ ਮਰਾ ਕੇ ਰੱਖਤੀ? ਸਾਹਿਬਜ਼ਾਦੇ ਸ਼ਹੀਦ ਕਰਾ ਲਏ, ਹੋਰ ਬੇਅੰਤ ਸਿੰਘ, ਚਮਕੌਰ ਦੀ ਗੜ੍ਹੀ 'ਚ 40 ਸਿੰਘ ਸ਼ਹੀਦ ਹੋਏ, ਫਿਰ ਉਦੋਂ ਬਾਅਦ 40 ਮੁਕਤੇ ਸ਼ਹੀਦ ਹੋਏ ਜਿਹੜੇ ਮੁਕਤਸਰ ਦੀ ਧਰਤੀ ਤੇ। ਵੀ ਕੀ ਲੋੜ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ, ਕਿਉਂ ਸਾਰੀ ਕੌਮ ਮਰਾ ਕੇ ਰੱਖਤੀ ਉਹਨਾਂ ਨੇ? ਕੀ ਲੋੜ ਸੀ? ਨਾ ਝਟਕਾ ਕਰਦੇ, ਨਾ ਕਲੰਗੀ ਲਾਉਂਦੇ, ਨਾ ਘੋੜੇ ਤੇ ਰਹਿੰਦੇ, ਨਾ ਨਗਾਰਾ ਖੜਕਾਉਂਦੇ, ਜਾਂ ਨੌਵੇਂ ਪਾਤਸ਼ਾਹ ਨਾ ਸੀਸ ਦਿੰਦੇ। ਤੇ ਗੁਰੂ ਸਾਹਿਬ ਨੇ ਸਾਰੀ ਕੌਮ ਮਰਾ ਕੇ ਰੱਖਤੀ। ਦਸ਼ਮੇਸ਼ ਪਿਤਾ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਐਵੇਂ ਆਪਣੀ, ਮਤਲਬ ਕਿ ਇਹਦੇ ਮੁਤਾਬਕ ਵੀ ਆਪਣੀ ਟੌਰ ਬਣਾਉਣ ਦੇ ਖਾਤਰ ਕਿਉਂ, ਮਤਲਬ ਕਹਿਣ ਦਾ ਮੇਰਾ ਇਹ ਵੀ ਜੇ ਇਹ ਲੋਕ ਹੁੰਦੇ ਗੁਰੂ ਸਾਹਿਬ, ਵੀ ਤੁਸੀਂ ਭਿੰਡਰਾਂ ਵਾਲਿਆਂ ਨੂੰ ਕਹਿੰਦੇ ਹੋ ਵੀ ਕੌਮ ਮਰਾ ਕੇ ਰੱਖਤੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਕਿਉਂ ਨਹੀਂ ਕਹਿੰਦੇ ਵੀ ਉਹਨਾਂ ਨੇ ਕੌਮ ਮਰਾ ਕੇ ਰੱਖਤੀ? ਕੀ ਲੈਣਾ ਸੀਗਾ ਔਰੰਗਜ਼ੇਬ ਨਾਲ ਭਿੜ ਕੇ? ਜਿਹੜੀਆਂ ਚੀਜ਼ਾਂ ਤੋਂ ਉਹਨੇ ਮਨ੍ਹਾ ਕਰਿਆ ਸੀ, ਉਹ ਕਿਉਂ ਕਰੀਆਂ? ਘੋੜੇ ਤੇ ਕਿਉਂ ਚੜ੍ਹੇ, ਨਗਾਰਾ ਕਿਉਂ ਖੜਕਾਇਆ? ਐ ਆਓ ਜਾਓ ਸਾਰੀਆਂ ਗੱਲਾਂ ਵੀ ਗੁਰੂ ਸਾਹਿਬ ਨੇ ਵੀ ਕੌਮ ਮਰਾ ਕੇ ਰੱਖਤੀ। ਜੇ ਤਾਂ ਤੁਸੀਂ ਭਿੰਡਰਾਂ ਵਾਲੇ ਸੰਤਾਂ ਨੂੰ ਕਹਿੰਦੇ ਵੀ ਕੌਮ ਮਰਾ ਕੇ ਰੱਖਤੀ, ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਵੀ ਕਹੋ ਵੀ ਉਹਨਾਂ ਨੇ ਕੌਮ ਮਰਾ ਕੇ ਰੱਖਤੀ। ਪਰ ਇਹ ਸਿੱਖ, ਅਸਲੀ ਸਿੱਖ ਆਪਦੀ ਜ਼ੁਬਾਨ ਤੋਂ ਕਦੇ ਨਹੀਂ ਕਹਿ ਸਕਦਾ ਇਹ ਤੇ ਵੀ ਕੌਮ ਮਰਾ ਕੇ ਰੱਖਤੀ ਉਹਨਾਂ ਨੇ, ਇਹ ਅਸੀਂ ਨਹੀਂ ਕਹਿ ਸਕਦੇ। ਜਾਂ ਤਾਂ ਫਿਰ ਇਕੱਲੇ ਭਿੰਡਰਾਂ ਵਾਲੇ ਨੂੰ ਵੀ ਨਾ ਕਹੋ, ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਵੀ ਕਹੋ ਉਹਨਾਂ ਨੇ ਕੌਮ ਮਰਾ ਕੇ ਰੱਖਤੀ। ਜੇ ਗੁਰੂ ਸਾਹਿਬ ਦੇ ਪੂਰਨਿਆਂ ਤੇ ਹੀ ਸੰਤ ਚੱਲੇ ਭਿੰਡਰਾਂ ਵਾਲੇ, ਗੁਰੂ ਸਾਹਿਬ ਦੀਆਂ ਪਾਈਆਂ ਪੈੜਾਂ ਤੇ, ਫੇਰ ਨਹੀਂ ਆਪਾਂ ਕਹਿ ਸਕਦੇ ਵੀ ਸੰਤਾਂ ਨੇ ਕੌਮ ਮਰਾ ਕੇ ਰੱਖਤੀ। ਨਹੀਂ, ਫਿਰ ਇਹ ਤਾਂ ਜਦੋਂ ਆਪਾਂ ਸਿਰ ਚੁੱਕ ਕੇ ਤੁਰਦੇ ਹਾਂ, ਅਣਖ ਨਾਲ ਤੁਰਦੇ ਹਾਂ, ਅਣਖ ਗੈਰਤ ਰੱਖਣੀ ਹੋਵੇ, ਫਿਰ ਭਾਈ ਕੌਮਾਂ ਸ਼ਹੀਦ ਹੁੰਦੇ ਆ ਬਹੁਤ ਸਿੰਘ ਜਦੋਂ, ਫਿਰ ਇਸ ਚੀਜ਼ ਦਾ ਮੁੱਲ ਉਤਾਰਨਾ ਪੈਂਦਾ। ਪਰ ਗੁਰੂ ਸਾਹਿਬ ਦੇ ਰਾਹ ਤੇ ਹੀ ਸੰਤ ਚੱਲੇ ਨੇ, ਕੋਈ ਅਤਕਥਨੀ ਨਹੀਂ, ਕੋਈ ਗਲਤ ਗੱਲ ਨਹੀਂ। ਸੋ ਜਿਹੜੇ ਨਹੀਂ ਸਮਝ ਸਕਦੇ ਇਸ ਗੱਲ ਨੂੰ, ਸੋ ਤਰਸ ਆਉਂਦਾ। ਪਰ ਗਿਆਨੀ ਬੂਟਾ ਸਿੰਘ ਨੂੰ ਆਪਾਂ ਦਲੀਲ ਦੇ ਨਾਲ ਜਵਾਬ ਦਿੱਤਾ, ਤੇ ਜੇ ਚਾਹੇ ਤਾਂ ਉਹ ਵੀ ਜਵਾਬ ਦੇ ਸਕਦੇ ਦਲੀਲ ਦੇ ਨਾਲ। ਮਿਹਰਬਾਨੀ।